ترو نيڪا هوتي راجي اڄ ڪنهن طرفه پوڙي انگا سان لوه بارين ਮੈਂ ਕਿਹਾ ਉਹਨਾਂ ਨੂੰ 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 ਬਾਕੀ ਕਿਤੇ ਲੋਕੋ ਆ ਵੀ ਦੌੜੀ ਲੈ ਰਹੇ ਆ। ਜੇ ਅੱਜ ਇਹ ਫੋੜ ਦਿਖੋਇਆ ਜਿਹੜਾ ਪੋਸਟਿੰਗ ਫਾਰਮ ਭਰ ਕੇ ਉਹ ਦਾ ਫੋਮ ਭਰਨ ਲੱਗ ਪਈ ਹੈ ਤੇ ਇਹ ਕੰਮ ਅੱਗੇ ਲਿਖਾਈ ਦਿੱਤਾ ਜਾ ਰਿਹਾ ਹੈ ਜਿਹੜੇ ਇਹ ਕੰਮ ਕਰਦੇ ਨੇ ਉਹਦੇ ਬਦਲੇ ਇਹਨਾਂ ਦਾ ਖਾਦਨਾ ਸੀਐੱਪੀ ਫਾਰਮ ਤੇ ਟੀਮਾਂ ਸਾਂਝੀਆਂ ਨੇ ਜਿਹਦੇ ਤੋਂ ਕੈਪ ਪਾਈ ਹੈ ਨਾਲ ਇਹਨਾਂ ਦੇ ਵਿਲਬ ਤੇ ਹੈਗੇ ਨੇ ਉਹਦੇ ਦਾ ਫੋਟੋ ਦੇਖੋ ਇਹ بنگ یہ بھاگ ضرور دسے گا کیونکہ لمبے سمے تو ਔਰ ਦੂਜੇ ਪਾਸੇ ਔਰ ਦੂਜੇ ਪਾਸੇ ਸੇਲ ਵਿਭਾਗ ਦੀ ਟੀਮ ਜਿੱਸ ਤਰ੍ਹਾਂ ਇੱਥੇ ਪਹੁੰਚੀ ਹੈ ਤੇ ਪਕੌੜਿਆਂ ਵਾਲਿਆਂ ਨੇ ਹੁਣ ਆਪਣੇ ਸਿਰ ਤੇ ਕੈਪ ਨੇ ਕੋਪਾਲੀਆਂ ਨੇ ਛੇ ਟੱਕ ਲਈ ਨਹੀਂ ਔਰ ਪੂਰਾ ਹੁਣ ਇਹ ਦੱਸ ਰਹੇ ਨੇ ਕਿ ਅਸੀਂ ਔਰਦੀ ਸੇਫਟੀ ਦੇ ਨਾਲ ਕੰਮ ਕਰ ਰਹੇ ਹਾਂ ਪਰ ਸਭ ਤੋਂ ਪਹਿਲਾਂ ਇਹ ਕਿ ਇਹ ਸੇਫਟੀ ਉੱਥੇ ਹੋਈ ਨਹੀਂ ਸੀ ਆਇਆ ਹੈ ਜਿਸ ਪ੍ਰਾਈਸ ਦੇ ਪਾਲਟੀ politi ਦੇ ਨਾਮ ਇਹਨੂੰ ਕੋਈ ਵੀ ਟਾਕ ਨਹੀਂ ਕਰ ਸਕਦਾ ਤੁਸੀਂ ਆ ਦੇਖ ਸਕਦੇ ਹੋ ਐਸੇਲੇ ਜਦ ਅੰਮ੍ਰਿਤ ਸਰ ਦੇ ਅੰਮ੍ਰਿਤ ਸਰ ਦੇ ਆਇਆ ਹੈ ਸਰ ਕੰਟੀਨਰ ਦਾ ਫੋਟੋ ਆਇਆ ਕੋੜੀਆਂ ਵਾਲੀਆਂ ਦੁਕਾਨਾਂ ਜਿਹੜੀਆਂ ਬਿਸ਼ੂ ਦੁਕਾਨਾਂ ਨੇ ਅੰਮ੍ਰਿਤ ਸਰ ਦੇ ਦਿੱਤੇ ਅੱਜ ਇਸ ਪਾਲਟੀ ਟੀਮ ਨੇ ਜਦੋਂ ਰੇਟ ਦਿੱਤੀ ਹੈ ਤੇ ਦੁਕਾਨਦਾਰਾਂ ਨੂੰ ਹੱਥਾਂ ਪੈਰਾਂ ਦੀ ਪੈ ਗਈ ਹੈ ਉਹ ਆਪਣੇ ਇਹ ਟੈਂਪਲ ਹੈ ਉਹ ਆਪਣੇ ਹਸੀ ਦੀ ਲੋਕਾਂ ਦੀ ਸਿਹਤ ਦੇ ਨਾਲ ਖਿਲਵਾੜ ਹੋ ਰਿਹਾ ਹੈ ਆ ਫਿਰ ਹਣੀ ਚੰਗਾ ਠੀਕ ਹੈ ਓਕੇ ਕੋਸ਼ਿਸ਼ ਕਰੋ ਯਾਨੀ ਕਿ ਜਾਨ ਨੂੰ ਮੈਂ ਨਹੀਂ ਕੇ ਜਾਣਾ ਉਹ

và cái đó là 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 आओ <mí toys> <tale sensacional> <tale> <Sin> और बात करते हैं तो क्या ना दो क्या कर रहे हैं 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 ਸਮਾਂ ਵਾਰ ਜੀ ਸਰ ਜੀ ਸਰ ਅੱਜ ਇਹ ਇਹ ਕਿਹੜੀ ਕਿਹੜੀ ਦੇਖੋ ਅਸੀਂ ਆਈ ਥਿੰਕ ਸੋੜੀਆਂ ਵਾਲਾ ਪੁਲ ਕਹਿੰਦੇ ਐ ਨਾ ਭੰਡਾਰੀ ਪੁਲ ਦੇ ਤਸਦੀਕ ਹੀ ਹੈ ਉੱਥੇ ਅਸੀਂ ਆ ਕੇ ਪਕੌੜੇ ਜਿਹੜੇ ਆ ਦੋ ਤਿੰਨ ਬੜੇ ਪੁਰਾਣਾ ਕੰਮ ਕਰ ਰਹੇ ਆ ਪਕੌੜੇ ਭਾਂ ਦਾ ਉਹਦੇ ਅਸੀਂ ਅੱਜ ਉੱਥੇ ਚੈਕਿੰਗ ਕੀਤੀ ਸੀ ਬਿਕੋਜ਼ ਤੁਹਾਡੀ ਮੀਡੀਆ ਦੇ ਮਾਧਮ ਰਾਹੀਂ ਉਹ ਨਜ਼ਰ ਆਇਆ ਸੀ ਇਹ ਜਿਹੜਾ ਹੈ ਜਿਹੜੀ ਫੂਡ ਸੇਫਟੀ ਇੰਸਪੈਕਟਰਾਂ ਜਿਹੜੀਆਂ ਆ ਆ ਆ ਤਰ੍ਹਾਂ ਆ ਮੈਂ ਉਹ ਲੰਘਣਾ ਕਰਦੇ ਹੋਏ ਉਹਦੇ ਉਹ ਆਪਣੇ ਹਾਈਜੀਨ ਨੂੰ ਪ੍ਰੋਪਰ ਨਹੀਂ ਕਰ ਰਹੇ ਜਿਸ ਕਰਕੇ ਸਾਡੇ ਵੱਲੋਂ ਜਿਹੜਾ ਹੈ ਅੱਜ ਇੱਥੇ ਅਚਨਚੇ ਚੈਕਿੰਗ ਕੀਤੀ ਗਈ ਹੈ ਚੈਕਿੰਗ ਦੌਰਾਨ ਪਾਇਆ ਗਿਆ ਕਿ ਇਹਨਾਂ ਨੇ ਜਿਹੜਾ ਸਿਰ ਤੇ ਕੈਪ ਨਹੀਂ ਪਾਈ ਹੋਈ ਸੀ ਔਰ ਗਲਵਜ਼ ਨਹੀਂ ਸੀ ਔਰ ਨਾਲ ਹੀ ਇਹਨਾਂ ਦਾ ਜਿਹੜਾ ਸਬਾਨ ਸਾਰਾ ਉਹ ਅਨਕਵਰਡ ਸੀ ਔਰ ਆਇਲ ਜਿਹੜਾ ਸੀ ਉਹ ਡੀਪ ਫਰਾਈਟ ਲੱਗ ਰਿਹਾ ਸੀ ਤਾਂ ਅਸੀਂ ਇਸ ਮਤਲਬਕ ਇਹਨਾਂ ਨੂੰ ਇਹਨਾਂ ਦਾ ਚਲਾਨ ਇਸ਼ੂ ਕਰ ਦਿੱਤਾ ਨਾ ਜਿੰਕਦਾ ਔਰ ਨਾਲ ਅਸੀਂ ਜਿਹੜਾ ਹੈ ਫਰਾਈਂਗ ਆਇਲ ਦਾ ਸੈਂਪਲ ਜਿਹੜਾ ਕਲੈਕਟ ਕਰ ਲਿਆ ਕਿ ਕੋਈ ਕਮੀ ਪਾਈ ਜਾਂਦੀ ਔਰ ਸਵਾਲ ਨਹੀਂ ਲੇ ਕੋ ਕਾਰਵਾਈ ਕਰਤੀ ਹੈ ਜੇ ਨਾ ਹੈ ਜਿੰਕ ਚਲਾਨ ਇਸ਼ੂ ਕਰ ਦਿੱਤਾ ਇਹਨਾਂ ਨੂੰ ਕਹਿ ਦਿੱਤਾ ਕਿ ਆਪਣੇ ਜਿਹੜਾ ਹੈਗਾ ਕਵਰ ਕਰਕੇ ਰੱਖੋ ਹੈੱਡ ਕੈਪਸ ਪਾ ਕੇ ਰੱਖੋ ਗਲਵਸ ਪਾ ਕੇ ਰੱਖੋ ਦੇਖੋ ਜਿਹੜਾ ਹੀਟ ਤੇ ਕੰਮ ਕਰ ਰਿਹਾ ਉਹ ਗਲਵਸ ਨਹੀਂ ਪਾ ਸਕਦਾ ਪਰ ਜਿਹੜਾ ਮਤਲਬ ਉਹਨੂੰ ਜਿਹੜੇ ਕੱਚੇ ਕੀਤੇ ਹੁੰਦੇ ਪਕੌੜੇ ਉਹਨੂੰ ਕਹਿ ਕਿ ਗਲਵਜ਼ ਜਿਹੜਾ ਹੈ ਪਾ ਕੇ ਰੱਖੋ ਸੋ ਇਹਨਾਂ ਵੱਲੋਂ ਦੁਕਾਨਦਾਰ ਨੂੰ ਕਿਹਾ ਗਿਆ ਕਿ ਅਸੀਂ ਇਹਨਾਂ ਚੀਜ਼ਾਂ ਦੀ ਪਾਲਣਾ ਕਰ ਲਵਾਂਗੇ ਤੋਂ ਅੱਜ ਜਿਹੜਾ ਅਸੀਂ ਇੱਕ ਫਰਾਈਂਗ ਆਇਲ ਦਾ ਸੈਂਪਲ ਔਰ ਚਲਾਨ ਇਹਨਾਂ ਦਾ ਇਸ਼ੂ ਕਰਦੇ ਤੇਲ ਕਿੰਨੇ ਦਿਨ ਦਾ ਪੁਰਾਣਾ ਲੱਗਦਾ ਸੀ ਦੇ ਨਾਲ ਤੇਲ ਦੇਖੋ ਤੇਲ ਜੋ ਐਸ ਪਰ ਕਮਿਊਨੀਕੇਸ਼ਨ ਤੇਲ ਜਿਹੜਾ ਇਹ ਕਹਿੰਦੇ ਅਸੀਂ ਡੇਲੀ ਪਾ ਰਹੇ ਹਾਂ ਰੋਜ਼ ਦਾ ਰੋਜ਼ਾਨਾ ਅਸੀਂ ਤੇਲ ਜਿਹੜਾ ਹੈ ਉਹ ਚੇਂਜ ਕਰੀ ਜਾ ਰਹੇ ਹਾਂ ਜਿਉਂ-ਜਿਉਂ ਘਟਦਾ ਅਸੀਂ ਨਵਾਂ ਪਾ ਰਹੇ ਹਾਂ ਤੇਲ ਬਾਕੀ ਦੇਖੋ ਚੀਜ਼ਾਂ ਜਿਹੜੀਆਂ ਹੈਗੀਆਂ ਉਹ ਸਹੀ ਹੋਣੀਆਂ ਚਾਹੀਦੀਆਂ ਕਿਉਂਕਿ ਇਹ ਜਿਹੜੀਆਂ ਬੜੀਆਂ ਪੁਰਾਣੀਆਂ 올ਡ ਐਂਡ ਫੇਮਸ ਸ਼ਾਪਸ ਨੇ ਲੋਕ ਇਥੇ ਹਜ਼ੂਨ ਵੀ ਦੇਖਦੇ ਪਕੌੜੇ ਖਾ ਰਹੇ ਨੇ ਤੇ ਸਾਡਾ ਜਿਹੜਾ ਇਹੀ ਕੰਸਰਨ ਹੈ ਇਹਨਾਂ ਨੂੰ ਕਿ ਆਪਣਾ ਜਿਹੜਾ ਹਾਈਜੀਨ ਵੀ ਰੱਖਣ ਔਰ ਤੇਲ ਜਿਹੜਾ ਫ੍ਰੀਕੁਐਂਟਲੀ ਚੇਂਜ ਕਰਦੇ ਰਹਿਣ ਕੰਪਲੇਂਟ ਕੀ ਆਈ ਇਸ ਤੋਂ ਨੂੰ ਕੰਪਲੇਂਟ ਕੀ ਆਈ ਇਸ ਤੋਂ ਨੂੰ ਕੰਪਲੇਂਟ ਇਹੀ ਸੀਗਾ ਜੀ ਕਿ ਇਹਨਾਂ ਵੱਲੋਂ ਇੱਕ ਤਾਂ ਇਹਨਾਂ ਨੇ ਜਿਹੜਾ ਕਵਰ ਨਹੀਂ ਕੀਤਾ ਹੋਇਆ ਸੀਗਾ ਸਮਾਨ ਔਰ ਸੈਕਿੰਡ ਸੀਗਾ ਇਹ ਤੇਲ ਜਿਹੜਾ ਹੈ ਉਹ ਜਿਆਦਾ ਡੀਪ ਫਰਾਈਡ ਲੱਗ ਰਿਹਾ ਹੈ ਇਹ ਨਹੀਂ ਆਣਾ ਦਾ ਦੇਨੇ ਬਾਕੀ ਸਹਿਰ ਵਾਂਗੂ ਦੇਨੇ ਉਹ ਪਿਆਰ ਵਾਂਗੂ ਦੇ ਦੇਖੋ ਤਿਹਾਰਾਂ ਦੇ ਤਿਹਾਰਾ ਦੇ ਤੁਸੀਂ ਲਗਾਤਾਰ ਜੋ ਸਵੀਟ ਸ਼ਾਪਸ ਹੈ ਔਰ ਬੇਕਰੀ ਸ਼ਾਪਸ ਨੇ ਔਰ ਜੋ ਵੀ ਕੋਈ ਮੈਨੂਫੈਕਚਰਿੰਗ ਉਹ ਵੀ ਸੈਂਪਲਿੰਗ ਕਰ ਰਹੇ ਆ ਉਹ ਇਹ ਨਹੀਂ ਇਹ ਤਾਂ ਤਿਹਾਰ ਦਾ ਪਾਰਟ ਹੈ ਕਿਉਂਕਿ ਜਦੋਂ ਵੀ ਘਰ ਗੈਸਟ ਆਉਂਦੇ ਆ ਜਾਂ ਆਉਂਦੇ ਤਾਂ ਆਪਾਂ ਸਾਨੂੰ ਪਤਾ ਚਾਹ ਪਕੌੜੇ ਜਾਂ ਹਨਾ ਮਠਾਈ ਵਗੈਰਾ ਖਵਾਣੇ ਤਾਂ This is also part of festival season, so we are doing the same thing.